ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਮੈਂ ਲੱਗ ਗਈ ਸੀਗੀ ਆਪਣਾ ਡਸਟਿੰਗ ਵਗੈਰਾ ਕਰਨ, ਚਾਦਰ ਵਗੈਰਾ ਮੈਂ ਕਿਹਾ ਝਾੜ ਕੇ ਵਿਛਾ ਦਿੰਦੇ ਹਾਂ, ਕਿਉਂਕਿ ਵੈਸੇ ਮੈਂ 2 ਕੁ ਦਿਨ ਹੋਏ ਜਦੋਂ ਮਾਮਾ ਜੀ ਹੁਣੀ ਆਏ ਸੀਗੇ, ਪਰਸੋਂ ਹੀ ਚੇਂਜ ਕੀਤੀ ਸੀਗੀ। ਅਤੇ ਹਜੇ ਮੈਂ ਸਰਦੀਆਂ ਵਾਲੇ ਕੱਪੜੇ ਨਹੀਂ ਰੱਖੇ ਹੈਗੇ, ਬਸ ਹੁਣ ਰੱਖਣੇ ਸਟਾਰਟ ਕਰ ਦੇਣੇ ਆ, ਕਿਉਂਕਿ ਹੁਣ ਇੱਕ ਵਾਰ ਤਾਂ ਠੰਡ ਦੁਬਾਰੇ ਹੋ ਚੁੱਕੀ ਆ, ਇਸ ਤੋਂ ਬਾਅਦ ਹੁਣ ਨਹੀਂ ਹੋਣੀ ਹੈਗੀ, ਹੁਣ ਗਰਮੀਆਂ ਹੀ ਹੋਣਗੀਆਂ, ਹੈ ਨਾ। ਅਤੇ ਹੁਣ ਆਪਾਂ ਸਾਰਾ ਚੱਕਣਾ, ਮਤਲਬ ਕਿ ਕੱਪੜੇ ਵਗੈਰਾ ਰੱਖਣੇ ਸ਼ੁਰੂ ਕਰ ਦੇਣੇ ਆ। ਹਾਂਜੀ, ਇੱਥੇ ਜੀ ਅੱਜ ਦਿਨ ਸੀਗਾ ਸੰਡੇ ਦਾ, ਬੱਚੇ ਨਹਾ ਰਹੇ ਸੀਗੇ, ਅਵਿਜੋਤ ਨਹਾ ਰਿਹਾ ਸੀ, ਸਹਿਜ ਵੇਟ ਕਰ ਰਹੀ ਸੀ ਉਹਦੀ ਬੈਠੀ ਵੀ, ਉਹ ਬਾਥਰੂਮ ਚੋਂ ਨਿਕਲੂਗਾ ਫਿਰ ਮੈਂ ਜਾਊਂਗੀ ਨਹਾਉਣ ਦੇ ਲਈ। ਅਤੇ ਸਹਿਜ ਦੇ ਪਾਪਾ ਚਲੇ ਗਏ ਸੀਗੇ, ਉਹ ਅੱਜ ਜਲਦੀ ਗਏ ਸੀਗੇ 5 ਵਜੇ, ਉਹ ਨੈਣਾ ਦੇਵੀ ਗਏ ਸੀਗੇ, ਤਾਂ ਕਰਕੇ ਫਿਰ ਉਹ ਜਲਦੀ ਗਏ ਸੀਗੇ। ਅਤੇ ਇੱਥੇ ਜੀ ਆਪਾਂ ਆਪਣੇ ਕੰਮ ਕਾਰ ਨਿਬੇੜ ਲੈਣੇ ਆ ਅਤੇ ਮਸ਼ੀਨ 'ਚ ਮੇਰੇ ਕੱਪੜੇ ਪਾਏ ਹੋਏ ਸੀਗੇ। ਅਤੇ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਅੱਜ ਨਾ ਮੇਰੀ ਇੱਕ ਫਰੈਂਡ ਦੀ ਕਾਲ ਆਈ ਹੈ ਨਾ, ਕਾਫੀ ਟਾਈਮ ਬਾਅਦ ਆਈ। ਉਹ ਮੇਰੇ ਵਲੋਗ ਦੇਖਦੀ ਆ ਹੈ ਨਾ, ਉਹ ਵਲੋਗ ਦੇਖ ਕੇ ਇੰਨਾ ਖੁਸ਼ ਹੋਈ, ਇੰਨਾ ਖੁਸ਼ ਹੋਈ, ਮਤਲਬ ਕਿ ਕਹਿੰਦੀ ਖੁਸ਼ੀ ਵੀ ਹੋਈ ਆ, ਥੋੜ੍ਹਾ ਦੁੱਖ ਜਿਹਾ ਵੀ ਸੀਗਾ, ਕਿਉਂਕਿ ਕਹਿੰਦੀ ਸਾਡੇ ਘਰ ਦਾ ਮਾਹੌਲ ਵੀ ਜਮਾਂ ਤੁਹਾਡੇ ਘਰ ਵਾਲਾ ਹੀ ਸੀਗਾ। ਕਹਿੰਦੀ ਇੰਨਾ ਮਤਲਬ ਕਿ ਰੌਣਕਾਂ ਲੱਗਦੀਆਂ ਸੀ ਕਿਸੇ ਟਾਈਮ ਸਾਡੇ ਘਰ ਦੇ ਵਿੱਚ ਹੈ ਨਾ, ਅਸੀਂ ਦਰਾਣੀਆਂ ਜਠਾਣੀਆਂ ਸਾਰੀਆਂ ਇਕੱਠੀਆਂ ਹੋ ਕੇ, ਨਣਦਾਂ, ਮਾਸੀ ਦੀਆਂ ਬੇਟੀਆਂ ਹੈ ਨਾ, ਸਾਰੇ ਮਤਲਬ ਕਿ ਆਪਣਾ, ਕਹਿੰਦੀ ਤੁਹਾਡੇ ਵਰਗੀ ਫੈਮਿਲੀ ਸੀਗੀ ਸਾਡੀ ਵੀ ਹੈ ਨਾ। ਕਹਿੰਦੀ ਪਰ ਸਾਡੇ ਇੱਕ ਨਾ ਮਤਲਬ ਕਿ ਚਾਚਾ ਜੀ ਦੀ ਨੂੰਹ ਇੱਦਾਂ ਦੀ ਆਈ ਆ ਵੀ ਉਹਨੇ ਸਾਰਾ ਖਲਾਰਾ ਪਾਤਾ ਹੈ ਨਾ, ਵੀ ਮਤਲਬ ਕਿ ਘਰ ਖਰਾਬ ਕਰਕੇ ਰੱਖਤਾ, ਸਾਰੀਆਂ ਕੁੜੀਆਂ ਆਉਣ ਤੋਂ ਹਟਾਤੀਆਂ ਘਰ ਦੇ ਵਿੱਚ, ਮਤਲਬ ਕਿ ਸਾਰਾ ਸਿਸਟਮ ਹੀ ਚੇਂਜ ਹੋ ਗਿਆ। ਵੀ ਹੁਣ ਅਸੀਂ ਵਿਆਹਾਂ ਸ਼ਾਦੀਆਂ 'ਚ ਵੀ ਅਲੱਗ ਅਲੱਗ ਤੋਂ ਜਾਂਦੇ ਹਾਂ, ਸਾਡਾ ਬਿਲਕੁਲ ਹੀ ਵੀ ਮਤਲਬ ਕਿ ਆਉਣੀਆਂ ਜਾਣੀਆਂ ਬੰਦ ਹੋ ਗਈਆਂ ਹੈ ਨਾ। ਅਤੇ ਕਹਿੰਦੀ ਵੀ ਸਾਡੀ ਚਾਚੀ ਸੱਸ ਨੂੰ ਵੀ ਇੰਨਾ ਦੁਖੀ ਰੱਖਦੀ ਹੈ ਨਾ, ਕਹਿੰਦੀ ਮਤਲਬ ਕਿ ਰੋਟੀ ਵਗੈਰਾ ਵੀ ਬਣਾ ਕੇ ਨਹੀਂ ਦਿੰਦੀ ਹੈਗੀ, ਉਹ ਆਪ ਖਾਂਦੇ ਨੇ। ਕਹਿੰਦੀ ਆਪ ਇੰਨੀਆਂ ਡਿਸ਼ਾਂ ਬਣਾ ਬਣਾ ਕੇ ਖਾਂਦੀ ਆ, ਆਪਣੀ ਨਣਦ ਨੂੰ ਨਹੀਂ ਜਰਦੀ ਬਿਲਕੁਲ ਵੀ ਆਈ ਹੋਈ ਨੂੰ, ਨਣਦ ਨੂੰ ਵੀ ਉਹਦੀ ਮਾਂ ਰੋਟੀਆਂ ਬਣਾ ਕੇ ਦਿੰਦੀ ਆ ਹੈ ਨਾ। ਵੀ ਦੇਖ ਲਓ ਇੰਨਾ ਬੁਰਾ ਹਾਲ ਆ ਵੀ ਮਤਲਬ ਕਿ ਆਪਣਾ ਆਪ ਆਪਣੇ ਬੱਚਿਆਂ ਲਈ ਸਭ ਕੁਛ ਕਰਦੀ ਆ, ਬਣਾ ਕੇ ਖਾਂਦੀ ਆ ਹੈ ਨਾ। ਜੇ ਸੱਸ ਖਾ ਲੂਗੀ ਕੁਛ, ਉਹਨੂੰ ਕਹੂਗੀ ਤੈਨੂੰ ਦੌਰੇ ਪੈ ਜਾਣਗੇ, ਮੈਂ ਤੈਨੂੰ ਸਾਂਭ ਨਹੀਂ ਸਕਦੀ ਹੈਗੀ, ਮੇਰੇ ਤੋਂ ਨਹੀਂ ਤੇਰਾ ਫਿਰ ਉਹ ਕਰਿਆ ਜਾਣਾ, ਉਹ ਹੇਠ ਉੱਤਾ ਕਰਿਆ ਜਾਣਾ, ਮੰਜੇ ਪਰ ਪਏਂਗੀ, ਤੈਨੂੰ ਦੌਰੇ ਪੈ ਜਾਣਗੇ, ਤੂੰ ਖਾ ਨਾ ਹੈ ਨਾ। ਮਤਲਬ ਕਿ ਇੱਕਣ ਉਹਨੂੰ ਚੀਜ਼ਾਂ, ਜੋ ਦੁੱਧ ਦਾ ਘੁੱਟ ਵੀ ਪੀ ਲੈਂਦੀ, ਉਹ ਵੀ ਚੀਜ਼ਾਂ ਦੇਖਣੀਆਂ ਵੀ ਕਿਚਨ 'ਚੋਂ ਕਿੰਨਾ ਕੁ ਚੀਜ਼ ਕਿੱਥੇ ਗਈ ਹੈ ਨਾ। ਇੱਦਾਂ ਦੀਆਂ ਗੰਦੀਆਂ ਵੀ ਹੁੰਦੀਆਂ ਨੇ, ਦੇਖ ਲਓ ਹੈ ਨਾ, ਕਿੰਨੀਆਂ ਆਏ ਨਹੀਂ ਸੋਚਦੀਆਂ ਵੀ ਇਹ ਦਿਨ ਤੁਹਾਡੇ 'ਤੇ ਵੀ ਆਉਣਾ ਇੱਕ ਨਾ ਇੱਕ ਦਿਨ ਹੈ ਨਾ। ਤੁਸੀਂ ਵੀ, ਤੁਹਾਡੇ 'ਤੇ ਵੀ ਬੁਢਾਪਾ ਆਉਣਾ, ਤੁਹਾਡੀਆਂ ਵੀ ਘਰਾਂ ਨੂੰਹਾਂ ਨੇ ਆਉਣਾ, ਤੁਹਾਨੂੰ ਵੀ ਫਿਰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਣਾ। ਤੁਹਾਨੂੰ ਸ਼ਰਮ ਕਿਉਂ ਨਹੀਂ ਆਉਂਦੀ? ਤੁਸੀਂ ਕਿਉਂ ਕਿਸੇ ਨੂੰ ਇੰਨਾ ਤੜਫਾਉਂਦੇ ਹੋ ਹੈ ਨਾ?
ਅਤੇ ਉਹ ਕਹਿੰਦੀ ਇੰਨਾ ਜ਼ਿਆਦਾ ਉਹ ਕਰਦੀ ਆ ਨਾ, ਮਤਲਬ ਕਿ ਟੌਰਚਰ ਕਰਦੀ ਆ ਆਪਣੀ ਸੱਸ ਨੂੰ, ਕੋਈ ਉਹਦੇ ਨਾਲ ਦੁੱਖ ਸੁੱਖ ਨਹੀਂ ਬੈਠ ਕੇ ਕਰਨਾ। ਜੇ ਉਹਨੇ ਦੁੱਧ ਦਾ ਘੁੱਟ ਪੀ ਲਿਆ, ਉਹ ਵੀ ਦੇਖਣਾ ਵੀ ਹਾਂ ਕਿਚਨ ਦੇ ਵਿੱਚੋਂ ਦੁੱਧ ਘੱਟ ਗਿਆ, ਹੈ ਨਾ। ਫਿਰ ਕੋਈ ਚੀਜ਼ ਖਾ ਲੈਣੀ ਉਹਨੇ, ਉਹ ਵੀ ਉਹਨੂੰ ਕਹਿਣਾ ਵੀ ਤੂੰ ਕਿਉਂ ਖਾਧੀ ਆ, ਹੈ ਨਾ। ਮੈਂ ਕਿਹਾ ਦੱਸ, ਇੰਨੀਆਂ ਗੰਦੀਆਂ ਵੀ ਹੁੰਦੀਆਂ ਨੇ, ਹੈ ਨਾ। ਪਰ ਜੀ ਸਾਡੀ ਫੈਮਿਲੀ ਦੇ ਵਿੱਚ ਇਹ ਸਭ, ਮੈਨੂੰ ਕਹਿੰਦੀ ਤੇਰਾ ਦੇਖ ਕੇ ਬਹੁਤ ਵਧੀਆ ਲੱਗਿਆ ਵੀ ਤੇਰੀਆਂ ਨਣਦਾਂ ਇੰਨੀਆਂ। ਹਾਂਜੀ, ਮੇਰੀ ਰੀਅਲ ਨਣਦ ਦੇਖੋ ਇਹੀ ਨੇ। ਹੁਣ ਸਾਡੀ ਮੰਮੀ ਕੋਲ ਤਾਂ ਕੁੜੀ ਹੈ ਨਹੀਂ ਸੀਗੀ, ਮੇਰੀਆਂ ਤਾਂ ਜੀ ਰੀਅਲ ਨਣਦਾਂ ਹੀ ਇਹ ਨੇ ਸਾਰੀਆਂ। ਇੰਨਾ ਪਿਆਰ ਕਰਦੀਆਂ ਨੇ, ਮੈਂ ਵੀ ਕਰਦੀ ਹਾਂ, ਜੇ ਅਸੀਂ ਕਰਦੇ ਹਾਂ ਤਾਂ ਕਰਦੇ ਹਾਂ। ਕਈ ਰਿਸ਼ਤੇਦਾਰ ਸਾਡੇ ਇਹੋ ਜਿਹੇ ਵੀ ਸੀਗੇ ਜਿਹੜੇ ਨਹੀਂ ਵਰਤਦੇ ਸੀਗੇ, ਪਰ ਮੈਂ ਸਾਰਿਆਂ ਨਾਲ ਵਰਤਣ ਲੱਗੀ ਹਾਂ। ਦੇਖ ਲਓ, ਮੈਂ ਹਰ ਇੱਕ ਨਾਲ ਵਰਤਦੀ ਹਾਂ। ਮੈਂ ਕਹਿੰਦੀ ਹਾਂ ਵੀ ਨਹੀਂ, ਆਪਾਂ ਟੁੱਟਣਾ ਨਹੀਂ, ਆਪਾਂ ਜੁੜਨਾ ਹੈ ਨਾ। ਮੈਂ ਅੱਗੇ ਨੂੰ ਵੀ ਇਹੀ ਗੱਲਾਂ ਸਮਝਾਉਂਦੀ ਹੁੰਦੀ ਹਾਂ ਬਿੰਦਰ ਨੂੰ ਵੀ ਆਪਾਂ ਇਹ ਰਿਸ਼ਤੇ ਬਹੁਤ ਅੱਗੇ ਤੱਕ ਲੈ ਕੇ ਜਾਣੇ ਆ, ਹੈ ਨਾ। ਸਾਰਿਆਂ ਨੂੰ ਇਹੀ ਕਹਿੰਦੀ ਹੁੰਦੀ ਹਾਂ ਵੀ ਇਹ ਰਿਸ਼ਤੇ ਆਪਾਂ ਬਸ ਉੱਪਰੋਂ ਉੱਪਰੋਂ ਨਹੀਂ ਰੱਖਣੇ, ਆਪਾਂ ਦਿਲ ਤੋਂ ਨਿਭਾਉਣੇ ਨੇ। ਅਤੇ ਉਹ ਵੀ ਦੇਖ ਲਓ ਜੀ, ਤੁਸੀਂ ਦੇਖਦੇ ਹੀ ਹੋ ਮੇਰੇ ਵਲੋਗਸ ਵਿੱਚ ਕਿੰਨਾ ਜ਼ਿਆਦਾ ਕੁੜੀਆਂ ਕਰਦੀਆਂ ਨੇ ਸਾਰੀਆਂ, ਕਿਉਂਕਿ ਜੇ ਅਸੀਂ ਕਰਾਂਗੇ ਉਹ ਵੀ ਕਰਨਗੀਆਂ, ਜੇ ਉਹ ਕਰਨਗੀਆਂ ਤਾਂ ਅਸੀਂ ਵੀ ਕਰਾਂਗੇ। ਤਾੜੀ ਇੱਕ ਹੱਥ ਨਾਲ ਵੱਜਦੀ ਨਹੀਂ ਹੁੰਦੀ, ਹੈ ਨਾ, ਦੋਨਾਂ ਨਾਲ ਵੱਜਦੀ ਹੁੰਦੀ ਆ। ਤਾਂ ਬਾਕੀ ਜੀ ਮੈਂ ਆਪਣੇ ਪੇਕਿਆਂ ਨਾਲੋਂ ਪਹਿਲਾਂ ਆਪਣੇ ਸਹੁਰਿਆਂ ਨੂੰ ਪਹਿਲ ਦਿੰਦੀ ਹਾਂ, ਠੀਕ ਹੈ ਜੀ। ਉਹਨਾਂ ਨਾਲ ਰਿਸ਼ਤੇ ਮੈਂ ਆਪਣੇ ਉੱਧਰ ਵੀ ਵਰਤਦੀ ਹਾਂ, ਚਲੋ ਜਿਨ੍ਹਾਂ ਨਾਲ ਵਰਤਦੀ ਹਾਂ, ਬਟ ਮੈਂ ਨਾ ਇਹ ਚੀਜ਼ ਅੱਗੇ ਨਹੀਂ ਲਿਆ ਕੇ ਰੱਖੀ ਵੀ ਮੈਂ ਆਪਣੇ ਸਹੁਰਿਆਂ ਨੂੰ ਮੂਹਰੇ, ਪੇਕਿਆਂ ਨੂੰ ਮੂਹਰੇ ਰੱਖਣਾ ਹਰ ਚੀਜ਼ ਦੇ ਵਿੱਚ, ਪੇਕੇ ਪਹਿਲਾਂ ਮੇਰੇ ਦਿਖਣੇ ਚਾਹੀਦੇ ਆ। ਤੁਸੀਂ ਮੇਰੀਆਂ ਵੀਡੀਓਜ਼ 'ਚ ਦੇਖ ਹੀ ਰਹੇ ਹੋਣੇ ਹੋ, ਮੈਂ ਆਪਣੇ ਪੇਕਿਆਂ ਨਾਲੋਂ ਪਹਿਲ ਪਹਿਲਾਂ ਆਪਣੇ ਸਹੁਰਿਆਂ ਨੂੰ ਦਿੰਦੀ ਹਾਂ, ਆਪਣੀਆਂ ਨਣਦਾਂ ਨੂੰ ਦਿੰਦੀ ਹਾਂ, ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਦਿੰਦੀ ਹਾਂ, ਹੈ ਨਾ। ਮਤਲਬ ਕਿ ਮੈਂ ਹਰ ਇੱਕ ਦੁੱਖ ਸੁੱਖ 'ਚ ਖੜ੍ਹਦੀ ਹਾਂ ਹਰੇਕ ਦੇ, ਮੇਰੇ ਵੀ ਹਰੇਕ ਕੋਈ ਖੜ੍ਹਦਾ ਏ, ਕਿਉਂਕਿ ਇਹੀ ਰਿਸ਼ਤੇ ਨਾਤੇ ਹੁੰਦੇ ਨੇ। ਅਤੇ ਮੇਰੇ ਉਹ ਕਹਿੰਦੀ ਵੀ ਦੇਖ ਲੈ ਵੀ ਸਾਡੇ ਆਹ ਹਾਲ, ਤੁਹਾਡੇ ਵਾਲੇ ਘਰ ਦਾ ਹਾਲ ਸੀ, ਬਟ ਉਹਨੇ ਸਾਰਾ ਕੁਛ ਬਦਲ ਕੇ ਰੱਖਤਾ।
ਮੈਂ ਕਿਹਾ ਹੁੰਦੀਆਂ ਨੇ ਕੋਈ ਨਾ ਕੋਈ ਨਾ, ਚਲੋ ਕੋਈ ਗੱਲ ਨਹੀਂ ਵੀ ਹੈ ਨਾ, ਇੱਦਾਂ ਦੀਆਂ ਕੋਈ ਨਾ ਕੋਈ ਹੁੰਦੀਆਂ ਨੇ, ਪਰ ਇੱਕ ਨਾ ਇੱਕ ਦਿਨ ਸਮਝਣਗੀਆਂ, ਜੇ ਨਹੀਂ ਸਮਝਣਗੀਆਂ ਉਹਨਾਂ ਦੀਆਂ ਨੂੰਹਾਂ ਆ ਕੇ ਸਮਝਾ ਦੇਣਗੀਆਂ, ਕਿਉਂਕਿ ਕਹਿੰਦੇ ਨਹੀਂ ਹੁੰਦੇ ਵੀ ਇੱਕ ਹੱਥ ਕਰ ਲਾ, ਦੂਜੇ ਹੱਥ ਭਰ ਲਾ, ਜਿੱਦਾਂ ਦਾ ਕਰਾਂਗੇ ਉੱਦਾਂ ਦਾ ਹੀ ਆਪਾਂ ਨੂੰ ਮਿਲਣਾ ਹੈ, ਹੈ ਨਾ।
ਹਾਂਜੀ ਫਰੈਂਡਸ, 5:15 ਦਾ ਟਾਈਮ ਹੋ ਗਿਆ, ਬੱਚੇ ਟਿਊਸ਼ਨ ਤੋਂ ਆ ਗਏ। ਇਹਨਾਂ ਦਾ ਕੱਲ੍ਹ ਨੂੰ ਐਗਜ਼ਾਮ ਸ਼ੁਰੂ ਨੇ। ਕੱਲ੍ਹ ਨੂੰ ਕਾਹਦਾ ਸਾਹਿਬ ਤੇਰਾ? ਮੈਥ ਦਾ ਨਾ, ਅਭੀ ਦਾ SST ਦਾ?
ਪਰਸੋਂ ਨੂੰ ਟੈਂਥ ਨੇ ਪੰਜਾਬੀ ਦਾ।
ਅਭੀ ਦਾ?
ਇਹਦਾ ਹੈਗਾ ਸਾਇੰਸ।
ਸਾਇੰਸ ਦਾ ਹੈ ਨਾ? ਹਾਂ, ਸਾਇੰਸ ਦਾ। ਤੇ ਟਿਊਸ਼ਨ ਗਏ ਹੋਏ ਸੀਗੇ ਅੱਜ ਇਹ, 4 ਘੰਟੇ ਲਾ ਕੇ ਆਏ ਟਿਊਸ਼ਨ ਤੇ। 1 ਵਜੇ ਗਏ ਸੀਗੇ, 5 ਵਜੇ ਆਏ ਨੇ ਵਾਪਸ, ਹੈ ਨਾ? 5 ਵਜੇ?
ਨਹੀਂ, 4, 4:30।
4:30 ਵਜੇ, ਹਾਂ, ਆ ਗਏ ਸੀਗੇ। ਤੇ ਹੁਣ ਪਿਆ, ਪਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਾਹ ਪਾਣੀ ਪੀ ਕੇ ਆਪਣਾ ਹੁਣ ਬੈਠੇ ਰਹੋ, ਪੜ੍ਹੋ, ਹੈ ਨਾ, ਕਿਉਂਕਿ ਕੱਲ੍ਹ ਨੂੰ ਫਾਈਨਲ ਐਗਜ਼ਾਮ ਸ਼ੁਰੂ ਹੋ ਜਾਣੇ ਆ। ਤੇ ਅਸੀਂ ਲੱਗੇ ਆ ਬਰਫੀਆਂ ਖਾਣ। ਆ ਜਾਓ ਜੀ, ਤੁਸੀਂ ਵੀ ਖਾ ਲਓ। ਓਹੋ, ਦਿਖ ਨਹੀਂ ਰਿਹਾ। ਰਸਗੁੱਲੇ ਮੈਂ ਰੱਖ ਕੇ ਭੁੱਲ ਗਈ, ਫਰਿੱਜ 'ਚ ਰੱਖੇ ਹੋਏ ਨੇ, ਖਤਮ ਹੋ ਗਏ।
ਮੈਨੂੰ ਨਹੀਂ ਪਤਾ।
ਕਿਹੜੇ, ਮੈਂ ਕਿਸੇ ਡੱਬੇ 'ਚ ਰੱਖੇ ਤੀ ਪਾ ਕੇ ਉਹ।
ਇਹਨੂੰ ਪੁੱਛੋ, ਇਹਨੇ ਉਦਣ ਕੱਢੇ ਨੇ।
ਸਾਰਾ ਕਿਹੜੇ 'ਚ ਪਾਏ ਦੀ? ਖਾਲੀ ਖਾਲੀ ਕਰਤਾ। ਮੈਂ ਕੱਢ ਕੇ ਰੱਖੇ ਸੀਗੇ, ਫਰਿੱਜ 'ਚ ਵੀ ਨਹੀਂ ਮੈਨੂੰ ਦਿਖੇ ਹੈਗੇ, ਪਤਾ ਨਹੀਂ ਕਿੱਥੇ।
ਮੈਂ ਨਹੀਂ ਖਾਧੇ।
ਨਾ, ਹੈਗੇ ਤਾਂ ਕਾਫੀ ਸੀਗੇ।
ਤੇ ਇਹ ਮੇਰੇ ਯਾਦ ਨਹੀਂ ਹੈਗਾ, ਬਾਕੀ ਮੈਂ ਫਰਿੱਜ ਦੇਖੀ ਵੀ ਨਹੀਂ ਚੰਗੀ ਤਰ੍ਹਾਂ। ਬਰਫੀ ਬਾਹਰ ਪਈ ਸੀ, ਆਪਾਂ ਬਰਫੀ ਲਿਆ। ਆ ਜਾਓ ਜੀ, ਤੁਸੀਂ ਵੀ ਖਾ ਲਓ। ਇੱਧਰ ਸਾਡੀ ਚਾਹ ਬਣੀ ਹੈ, ਮਤਲਬ ਕਿ ਚਾਹ ਦੁੱਧ, ਚਾਹ ਚਾਹ ਆ, ਚਾਹ ਆ, ਪੱਤੀ ਦੇਖ ਲਾ, ਚਾਹ ਬਣਾਈ ਆ।
ਮੰਮਾ ਨਹੀਂ, ਪੱਤੀ ਪਾਈ ਆ ਚਾਹ ਚ। ਜੇ ਉਹ ਜੀ ਟੇਸਟੀ ਨਾ ਹੋਈ।
ਨਹੀਂ, ਦੁੱਧ 'ਚ ਪੱਤੀ ਨਹੀਂ, ਚਾਹ ਚਾਹ ਬਣਾਈ ਆ। ਤੇ ਇੱਧਰ ਇਹਨਾਂ ਚਾਹ ਪੀਣਗੇ, ਚਾਹ ਬਣਾ ਲਈ ਆਪਾਂ ਨੇ। ਤੇ ਕੱਪੜੇ ਕੁੱਪੜੇ ਆਪਾਂ ਧੋ ਲਏ ਸੀਗੇ, ਬਸ ਹੁਣ ਸੁੱਕ ਗਏ ਹੋਣੇ, ਥੋੜ੍ਹੇ ਥੋੜ੍ਹੇ ਗਿੱਲੇ ਹੋਣਗੇ, ਉਹ ਸਟੈਂਡ 'ਤੇ ਪਾ ਕੇ ਅੰਦਰੇ ਰੱਖ ਦਾਂਗੇ। ਤੇ ਇਹ ਨੇ ਮੇਰੀਆਂ ਫੇਵਰੇਟ ਮੱਠੀਆਂ। ਇਹ ਮੈਨੂੰ ਬਾਠਾਂ ਦੀ ਲਤ ਲੱਗੀ ਹੋਈ ਹੈ। ਜਦ ਮੈਂ ਹੁਣ ਰਹਿਣ ਗਈ ਸੀ ਨਾ ਪਿੱਛੇ ਜੇ, ਉਦੋਂ ਮੈਂ ਬਾਠਾਂ ਬਹੁਤ ਖਾਣ ਲੱਗ ਗਈ ਸੀ। ਇਹ ਮੱਠੀਆਂ ਹੁਣ ਜਾਂਦੀਆਂ ਹੀ ਮੈਂ ਮੱਠੀਆਂ ਚਾਹ ਨਾਲ ਮੰਗਾ ਕੇ ਰੱਖਦੀ ਹਾਂ, ਮੈਨੂੰ ਸਵਾਦ ਲੱਗਦੀਆਂ ਨੇ। ਮੈਂ ਸਵੇਰੇ ਵੀ ਇਹ ਖਾਂਦੀ ਹਾਂ, ਮੈਂ ਬਿਸਕਿਟ ਛੱਡ ਤੇ, ਮੈਂ ਪਹਿਲਾਂ ਬਿਸਕਿਟ ਖਾਂਦੀ ਹੁੰਦੀ ਸੀਗੀ ਦੋ ਚਾਹ ਨਾਲ, ਹੁਣ ਮੈਂ ਮੱਠੀ ਖਾ ਲੈਂਦੀ ਹੁੰਦੀ ਹਾਂ। ਤੇ ਹੁਣ ਆਪਾਂ ਚਾਹ ਤੇ ਨਾਲੇ ਮੱਠੀਆਂ ਖਾਵਾਂਗੇ, ਨਾਲੇ ਬਰਫੀ ਖਾਵਾਂਗੇ। ਆ ਜਾਓ ਜੀ, ਤੁਸੀਂ ਵੀ ਖਾ ਲਓ। ਹਜੇ ਤੱਕ ਅਸੀਂ ਭਾਜੀ ਨੂੰ ਮੂੰਹ ਨਹੀਂ ਲਾਇਆ ਹੈਗਾ, ਕਿਉਂਕਿ ਹੌਲੀ ਹੌਲੀ ਵਾਰੀ ਆਊਗੀ ਭਾਜੀ ਦੀ। ਹੁਣ ਇੰਨਾ ਇੰਨਾ ਖਾ ਵੀ ਨਹੀਂ ਹੁੰਦਾ, ਮੈਂ ਇੰਨਾ ਮਿੱਠਾ ਖਾਂਦੀ ਵੀ ਨਹੀਂ ਹੈਗੀ, ਘੱਟ ਗਈ ਹੁਣ ਤਾਂ ਕਰਕੇ। ਮੈਂ ਹੁਣ ਇਹਦਾ ਟੈਸਟ ਲਵਾਂਗੀ। ਮੈਂ ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਪਾ ਲਵਾਂ।
ਪਾਇਓ ਨਾ, ਟਿਕ ਕਰ ਦਿਓ ਹੌਲੀ ਹੌਲੀ, ਵੈਸੇ ਕਰ ਦਾਂਗੇ।
ਤੇ ਹੁਣ ਆਪਾਂ ਲੱਗੇ ਹੋਏ ਚਾਹ ਪੀਣ। ਆਪਾਂ ਉਹ ਕਰ ਲਿਆ, ਕੀ ਕਹਿੰਦੇ ਹੁੰਦੇ ਨੇ, ਕੀ ਕਰ ਲਿਆ, ਝਾੜੂ ਪੋਚਾ ਵੀ ਗੱਲ ਲਗਾ ਲਿਆ ਸੀਗਾ, ਸਾਰੇ ਕੰਮ ਆਪਣੇ ਹੋ ਗਏ। ਤੇ ਸਵੇਰੇ ਬਣਾਈ ਸੀਗੀ ਚਟਣੀ ਪਿਆਜ਼ਾਂ ਦੀ, ਲਾਲ ਟਮਾਟਰ ਪਾ ਕੇ।
ਮੰਮਾ ਕਾਤੇ ਨਹੀਂ ਭੱਜੀ ਉਹ।
ਸਾਰੀਆਂ ਦੀ ਕਿਉਂ ਨਹੀਂ ਬਚੀ ਹੈਗੀ, ਇਹ ਬਹੁਤ ਇਹਨੂੰ ਸਵਾਦ ਲੱਗਦੀ ਆ, ਮਤਲਬ ਕਿ ਉਹਦੇ ਨਾਲ ਰੋਟੀ ਖਾਧੀ ਆ ਨਾ ਸਵੇਰੇ। ਸਵੇਰ ਦੇ ਪਾਪਾ
ਮੈਂ ਤਾਂ ਗਲਤੀ ਕਰਤੀ, ਹੋਰ ਖਾ ਲੈਣੀ ਸੀ। ਮੈਨੂੰ ਮਿਰਚ ਲੱਗੀ ਸੀ, ਮਿਰਚ ਘੱਟ ਸੀ, ਪਰ ਮੈਨੂੰ ਪਤਾ ਨਹੀਂ ਕਾਹਤੇ ਲੱਗ ਗਈ, ਪੂਰੇ ਲੱਗੀ
ਕੁਛ ਹੋਇਆ ਹੋਊਗਾ ਜ਼ਖਮ। ਤੇ ਸ਼ਾਇਦ ਦੇ ਪਾਪਾ ਗਏ ਹੋਏ ਨੇ ਸਵੇਰ ਦੇ 5 ਵਜੇ ਦੇ, ਫਿਰ ਉਹ ਤਾਂ ਰੋਟੀ ਖਾ ਕੇ ਨਹੀਂ ਸੀ ਗਏ। ਮੈਂ ਰੋਟੀ ਬਾਅਦ ਵਿੱਚ ਬਣਾਈ ਸੀਗੀ। ਇਹ ਕਹਿੰਦਾ ਮੰਮਾ ਦਹੀਂ ਦੇ ਨਾਲ ਖਾਣੀ ਆ, ਚਟਨੀ ਬਣਾ ਲਓ। ਫਿਰ ਮੈਂ ਚਟਨੀ ਬਣਾ ਲਈ ਸੀਗੀ। ਹੁਣ ਮੈਂ ਬਣਾਉਂਗੀ ਇੱਕ ਫੁੱਲ ਗੋਭੀ ਦਾ, ਕਿਉਂਕਿ ਗੋਭੀ ਲਈ ਸੀ ਜਿਹੜੀ ਕੱਲ੍ਹ ਉਹ, ਹੁਣ ਮੈਂ ਗੋਭੀ ਇੱਕ ਫੁੱਲ ਬਣਾ ਲੂੰਗੀ, ਇੱਕੋ ਬਣਾਉਂਗੀ, ਜ਼ਿਆਦਾ ਨਹੀਂ ਬਣਾਉਂਦੀ ਹੈਗੀ, ਵੀ ਜਿਹੜੀ ਹੁਣ ਸਰੇ ਅਤੇ ਸਵੇਰੇ ਇਹਨਾਂ ਦੇ ਟਿਫਨ 'ਚ ਪੈ ਜਾਵੇ। ਪਰ ਤੁਸੀਂ ਕੱਲ੍ਹ ਜਲਦੀ ਆ ਜਾਣਾ ਹੈ ਨਾ, ਟਿਫਨ ਤਾਂ ਲੈ ਜਿਓ ਪਰ।
ਤਾਂ ਹੀ ਤਾਂ। ਇੱਕ ਰੋਟੀ ਦੇ ਦਿਓ ਫਿਰ। ਤੁਸੀਂ ਹਲਦੀ ਪਾਉਂਦੇ ਹੁੰਦੇ ਹੋ ਸਬਜ਼ੀ 'ਚ?
ਹਲਦੀ ਤੋਂ ਬਿਨਾਂ ਕਿਹੜੀ ਸਬਜ਼ੀ ਬਣਦੀ ਆ?
ਮੈਂ ਹੈਰਾਨ ਆ ਮੰਮਾ, ਚਟਣੀ ਜਿਹੋ ਜਿਹਾ ਕੀ ਪਾ ਦਿੰਦੇ ਤੁਸੀਂ, ਮੈਂ ਇੰਨੀ ਸਵਾਦ ਲੱਗਦੀ ਆ ਉਹ ਤਾਂ।
ਇੰਨੀ ਸਵਾਦ ਬਣਦੀ ਹੁੰਦੀ ਆ।
ਫਿਰ ਤਾਂ ਮੈਨੂੰ ਸਿਖਾ ਦਿਓ ਜੇ ਇੰਨੀ ਸੌਖੀ ਹੁੰਦੀ ਹੈ।
ਹਾਲੇ ਤਾਂ ਅੱਜ ਭੂੰਕਾਂ ਨਹੀਂ ਪਾਈਆਂ ਹੈਗੀਆਂ ਪਿਆਜ਼ਾਂ ਦੀਆਂ।
ਝੁਮਕਾ ਕੀ ਹੁੰਦੀ?
ਹਰੇ ਹਰੇ ਪਿਆਜ਼ ਉੱਪਰੋਂ ਆਈਆਂ ਨਹੀਂ ਹੁੰਦੀਆਂ ਡੰਡੀਆਂ ਜਿਹੀਆਂ,
ਹੂੰ ਹੂੰ ਹੂੰ।
ਉਹ ਪਾ ਕੇ ਉਦੋਂ ਪਿਛਲੀ ਵਾਰ ਉਹ ਵੀ ਪਾਈਆਂ ਸੀਗੀਆਂ।
ਹਾਂ, ਮੈਂ ਕੱਟ
ਪਤਾ ਨਹੀਂ ਅਸੀਂ ਪਿਛਲੀ ਵਾਰ ਮੈਂ ਪਾਈਆਂ ਹੋਈਆਂ ਸੀ।
ਪਤਾ ਨਹੀਂ।
ਇਹ ਤਾਂ ਬਹੁਤ ਸਿੰਪਲ ਆ, ਇਹ ਤਾਂ ਬਸ ਲਾਲ ਟਮਾਟਰ,
ਜਿਵੇਂ ਤੁਸੀਂ ਘਰੇ ਨਾ ਹੋ, ਮੈਂ ਪਾਪਾ ਤੇ ਅਭੀ ਹੋ, ਮੈਂ ਬਣਾ ਸਕਦੀ ਹਾਂ ਨਾ।
ਲਾਲ ਟਮਾਟਰ, ਪਿਆਜ਼, ਹਰੀ ਮਿਰਚ, ਲਸਣ ਪਾਉਣਾ ਆਪਣੀ ਮਰਜ਼ੀ ਆ, ਅਦਰਕ ਪਾਉਣਾ ਆਪਣੀ ਮਰਜ਼ੀ ਆ। ਇਹਨਾਂ ਨੂੰ ਉਹ ਕਰਕੇ ਚੌਪਰ 'ਚ ਚੌਪ ਕਰਕੇ ਬਸ ਤੜਕਾ ਤੜਕਾ ਲਾ ਕੇ ਇਕੱਲਾ ਨੂਣ ਪਾਉਣਾ, ਹਲਦੀ ਪਾਉਣੀ ਆ, ਹੋਰ ਕੁਛ ਨਹੀਂ ਪਾਉਣਾ ਵਿੱਚ।
ਗ੍ਰਾਈਂਡ ਕਰ ਲਓ। ਲਸਣ ਤੁਸੀਂ ਪਾਉਂਦੇ ਹੋ? ਲੂਣ, ਹਲਦੀ ਕਿੰਨੀ ਕੁ?
ਥੋੜ੍ਹੀ ਥੋੜ੍ਹੀ।
ਥੋੜ੍ਹੀ ਥੋੜ੍ਹੀ। ਜਿੰਨਾ ਕੁ ਮਟੀਰੀਅਲ ਆ ਉਨੀ ਕੁ ਸਬਜ਼ੀ ਹੈ।
ਹੂੰ ਹੂੰ
ਮਸਾਲਾ, ਸੌਰੀ, ਸਬਜ਼ੀ।
ਚਲੋ ਜੀ, ਤੁਹਾਨੂੰ ਮੈਂ ਫੇਰ ਮਿਲਦੀ ਹਾਂ, ਅਸੀਂ ਚਾਹ ਪੀ ਲਈਏ। ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ 7:30 ਮੈਨੂੰ ਲੱਗਦਾ। ਅਭੀ ਕਿੰਨਾ ਟਾਈਮ ਹੋ ਗਿਆ? ਆ ਸਾਰੇ ਘੜੀ ਪਈ ਹੈ, ਚੱਕ ਕੇ ਦੇਖ, ਵਾਚ ਦੇਖ, ਵਾਚ ਦੇ ਵਿੱਚ ਟਾਈਮ ਦੇਖ।
ਫੋਨ ਨਹੀਂ ਹੈਗੀ, ਡਾਊਨ ਹੋਈ ਹੋਈ ਹੈ।
7:30 ਦਾ ਟਾਈਮ ਹੋ ਗਿਆ ਤੇ ਮੈਂ ਲੱਗੀ ਹਾਂ ਜੀ ਗੋਭੀ ਦੀ ਸਬਜ਼ੀ ਬਣਾਉਣ। ਇੱਕ ਫੁੱਲ ਬਣਾਉਂਗੀ, ਦੋ ਫੁੱਲ ਨੇ ਇਹ, ਜ਼ਿਆਦਾ ਨਹੀਂ ਬਣਾਉਣੀ ਗੋਭੀ ਨੂੰ ਤਾਂ ਵੈਸੇ ਦਿਲ ਵੀ ਨਹੀਂ ਕਰ ਰਿਹਾ। ਬਸ ਫਿਰ ਮੈਂ ਕਿਹਾ ਚੱਲ ਜਲਦੀ ਜਲਦੀ ਆਪਾਂ ਗੋਭੀ ਬਣਾ ਲੈਂਦੇ ਹਾਂ। ਤੇ ਦੋ ਵਿੱਚ ਪਾਵਾਂਗੇ ਆਲੂ, ਤੇ ਹੁਣ ਜੋਗੀ ਤੇ ਆਪਣੀ ਸਵੇਰ ਜੋਗੀ ਸਰ ਜੂਗਾ। ਬੱਚਿਆਂ ਨੇ ਲੈ ਕੇ ਜਾਣੀ ਹੋਊਗੀ ਲੈ ਜਾਣਗੇ ਇੱਕ ਇੱਕ ਪਰਾਂਠੀ ਨਾਲ ਸਬਜ਼ੀ ਦੇ ਕੱਲ੍ਹ ਨੂੰ, ਕਿਉਂਕਿ ਇਹਨਾਂ ਨੇ ਫਿਰ ਜਲਦੀ ਆ ਜਾਣਾ ਕੱਲ੍ਹ ਨੂੰ। ਬੈਨ ਉਹ ਅੰਕਲ ਤੋਂ ਫੋਨ ਵੀ ਕਰੋ, ਪਾਪਾ ਤੋਂ ਫੋਨ ਕਰਾ ਕੇ ਪੁੱਛਣਾ ਬੈਨ ਕਿੰਨੇ ਵਜੇ ਆਉਣੀ ਆ। ਯਾਦ ਆ ਕਿੰਨੇ ਵਜੇ ਅੰਕਲ ਕਹਿ ਗਏ ਸੀ? ਹੈ ਸਾਹਿਬ?
ਮੈਨੂੰ ਤਾਂ ਕਿਹਾ ਹੀ ਨਹੀਂ ਅੰਕਲ ਨੇ।
ਬਸ ਅਭੀ ਕਹਿੰਦਾ ਬੈਨ 'ਚ ਕਿਹਾ ਸੀ ਅੰਕਲ ਨੇ, ਬੈਨ ਵਾਲੇ ਨੇ, ਕੱਲ੍ਹ ਨੂੰ ਇੰਨੇ ਵਜੇ ਬੈਨ ਆਉਣੇ ਆ।
ਫਿਰ ਜਦੋਂ ਅਸੀਂ ਅੰਦਰ ਹੋ ਗਏ ਸਕੂਲ।
ਅਭੀ ਜੋਤ ਕਿੰਨੇ ਵਜੇ ਕਿਹਾ ਸੀ ਅੰਕਲ ਨੇ ਬੈਨ? 7:10 ਤੇ? ਫਿਰ ਤਾਂ ਬਹੁਤ ਜਲਦੀ ਆ ਜਾਣੀ ਆ।
5 ਵਜੇ ਉੱਠਣਾ ਪੈਣਾ।
5 ਵਜੇ ਉੱਠਦੇ ਨੇ। ਉਹੀ 4 ਦੀ ਰੂਟੀਨ ਹੁਣ ਫਿਰ ਕਰਨੀ ਪੈ ਜਾਣੀ ਆ। 4 ਵਜੇ ਉੱਠਣਾ ਪਿਆ ਕਰੂਗਾ ਤਾਂ ਜਾ ਕੇ ਕਿਤੇ ਕੰਮ ਲੋਟ ਆਉਂਦੇ ਨੇ। ਤੇ ਇੱਥੇ ਆਪਾਂ ਸਾਰਾ ਕੁਝ ਇਕੱਠੇ ਹੀ ਕੱਟ ਲੈਣਾ ਕਿਉਂਕਿ ਟਾਈਮ ਬਹੁਤ ਹੋ ਗਿਆ, ਸ਼ਾਇਦ ਪਾਪਾ ਵੀ ਆਉਣੇ ਵਾਲੇ ਨੇ। ਬਸ ਮੈਂ ਵਲੌਗ ਦੇਖਣ ਲੱਗ ਗਈ ਤੇ ਉਹਦੇ ਕਰਕੇ ਟਾਈਮ ਹੋ ਗਿਆ। ਇੱਕ ਸ਼ਾਮ ਨੂੰ ਮੈਂ ਤੁਹਾਨੂੰ ਦੱਸਿਆ ਵੀ ਸ਼ਾਮ ਨੂੰ ਸਿਹਤ ਖਰਾਬ ਰੋਜ਼ ਹੁੰਦੀ ਆ, ਪਤਾ ਨਹੀਂ ਕੀ ਗੱਲ ਆ, ਸ਼ਾਮ ਨੂੰ ਡਾਊਨ ਡਾਊਨ ਜਿਹਾ ਸਰੀਰ ਹੋ ਜਾਂਦਾ, ਪਤਾ ਨਹੀਂ ਤਾਂ ਮੌਸਮ ਚੇਂਜ ਹੋ ਰਿਹਾ, ਪਤਾ ਨਹੀਂ ਤਾਂ ਕਰਕੇ। ਉਸ ਤੋਂ ਬਾਅਦ ਫਿਰ ਹੁਣ ਠੀਕ ਹੋ ਜਾਣਾ।
ਪੈਣ ਕਰਕੇ ਹੁੰਦਾ ਤੁਹਾਡਾ ਡਾਊਨ।
ਮੈਨੂੰ ਲੱਗਦਾ ਪੈਣ ਕਰਕੇ ਹੀ ਹੁੰਦਾ। ਕਿਹੜਾ ਬਣਾਵਾਂ, ਬੜਾ ਬਣਾਵਾਂ, ਛੋਟਾ ਬਣਾਵਾਂ?
ਜੋ ਮਰਜ਼ੀ ਬਣਾਓ, ਪਰ ਬਣਾ ਲਓ।
ਮੈਂ ਕਹਿੰਦੀ ਹਾਂ ਉਹ ਬਣਾ ਲੈਂਦੀ ਹਾਂ,
ਹੁਣ ਰਹਿਣ ਦਿੰਦੀ ਹਾਂ, ਇੱਕ ਰਹਿਣ ਦਿੰਦੀ, ਇੱਕ ਬਣਾ ਲੈਂਦੇ ਹਾਂ। ਸਹਿਜ ਲੱਗੀ ਆ। ਸੱਚ ਦਿਖਾ ਲੈਣਾ ਸੀ ਰੋਟੀ ਪੀਜ਼ਾ ਵੀ। ਇਹ ਰੋਟੀ ਪੀਜ਼ਾ ਲੱਗੀ ਹੈ ਹੁਣ ਖਾਣੇ ਨੂੰ। ਰਾਤ ਨੂੰ ਰੋਟੀ ਟਾਈਮ ਨਾ ਹੁਣ ਇਹਨੂੰ ਰੋਟੀ ਪੀਜ਼ਾ ਯਾਦ ਆ ਗਿਆ। ਚਲੋ ਜੀ, ਹੁਣ ਮੈਂ ਤੁਹਾਨੂੰ ਸਬਜ਼ੀ ਕੱਟ ਲਵਾਂ, ਸਬਜ਼ੀ ਕੱਟ ਕੇ ਫਿਰ ਤੁਹਾਨੂੰ ਮੈਂ ਜਦੋਂ ਤੜਕਾ ਲਾਉਂਗੀ ਨਾ, ਫਿਰ ਮੈਂ ਉਦੋਂ ਮਿਲਦੀ ਹਾਂ। ਤੇ ਮੈਡਮ ਲੱਗੀ ਆਪਣਾ ਰੋਟੀ ਪੀਜ਼ਾ ਬਣਾ ਕੇ ਖਾਣ।
ਅੱਜ ਤਾਂ ਮੈਂ ਸਸਤਾ ਵਾਲਾ ਬਣਾਉਣ ਲੱਗੀ ਹਾਂ ਹਜੇ, ਮੈਂ ਮਹਿੰਗਾ ਨਹੀਂ ਬਣਾਉਣਾ।
ਅੱਜ ਇਹਦੇ ਕੋਲ ਸਮਾਨ ਇੰਨਾ ਹੈ ਨਹੀਂ, ਮਟੀਰੀਅਲ, ਮਤਲਬ ਕਿ ਚੀਜ਼ ਵਗੈਰਾ ਖਤਮ ਹੋਈ ਹੋਈ ਆ, ਨਾਰਮਲ ਹੀ ਬਣਾ ਰਹੀ ਆ। ਕੱਲ੍ਹ ਪੀਜ਼ਾ ਖਾ ਕੇ ਹਟੀ ਆ ਨਾਲੇ। ਇਹਨੂੰ ਫਾਸਟ ਫੂਡ ਦੇਈ ਚੱਲੋ ਰੋਟੀ, ਜੇ ਹੁਣ ਰੋਟੀ ਦੀ ਵਾਰ ਨੂੰ ਜਾਨ ਨਿਕਲ ਜਾਂਦੀ ਆ। ਚਲੋ ਜੀ, ਹੁਣ ਮੈਂ ਸਬਜ਼ੀ ਕੱਟ ਲਵਾਂ, ਫਿਰ ਤੁਹਾਨੂੰ ਮਿਲਦੀ ਆ।
ਗਾਇਸ, ਹਜੇ ਤਾਂ ਸਿੰਪਲ ਜਿਹਾ ਹੀ ਬਣਾਇਆ ਪੀਜ਼ਾ। ਉਹ ਤਾਂ ਮੈਂ ਬਹੁਤ ਸਮਾਨ ਪਾਉਂਦੀ ਹੁੰਦੀ ਹਾਂ ਟੇਸਟੀ, ਪਰ ਇਹ ਵੀ ਟੇਸਟੀ ਬਹੁਤ ਲੱਗਦਾ ਖਾਣ 'ਚ, ਹੈ ਨਾ ਮੰਮਾ? ਹੈ ਨਾ?
ਅਭਿਜੋਤ ਨੇ ਬਣਾ ਕੇ ਖਾਧਾ, ਅਭਿਜੋਤ ਨੂੰ ਬਣਾਉਣਾ ਆਉਂਦਾ ਹੈ।
ਉਹਨੂੰ ਵੀ ਮੈਂ ਸਿਖਾਇਆ, ਚਾਰ ਜਣਿਆਂ ਨੇ ਮੇਰੇ ਤੋਂ ਸਿੱਖਿਆ ਹੋਇਆ ਹੈ ਨਾ ਮੰਮਾ? ਜੱਸੂ, ਹਰਸ਼ ਤੇ ਅਭਿਜੋਤ। ਸਾਰਿਆਂ ਨਾਲੋਂ ਪਹਿਲਾਂ ਮੈਂ ਜੱਸੂ ਨੂੰ ਸਿਖਾਇਆ ਸੀ, ਉਹ ਮੇਰੇ ਨਾਲ ਲੱਗੀ ਸੀ। ਤਾਂ ਅਗਰ ਕਦੇ ਬਣਾਵਾਂਗੇ ਨਾ ਤਾਂ ਤੁਹਾਨੂੰ ਦਿਖਾਵਾਂਗੇ ਵੀ ਵਧੀਆ ਜਿਹਾ ਐਨ ਟੌਪ ਦਾ ਪੀਜ਼ਾ।
ਹੁਣ ਸਾਈਡ ਧੋ ਗਈ ਭਾਂਡੇ,
ਹਮ ਧੋਏਂਗੇ ਅਬ ਭਾਂਡੇ।
ਮੈਂ ਫਟਾਫਟ ਤੜਕਾ ਲਾ ਦੂੰਗੀ ਨਾ, ਕਿਉਂਕਿ ਲੇਟ ਹੋ ਗਿਆ ਸੀ ਬਹੁਤ ਜ਼ਿਆਦਾ।
ਹਾਂਜੀ। ਆਹ ਦੇਖੋ, ਅੱਜ ਬਣੇਗੀ ਗੋਭੀ ਸ਼ੋਭੀ, ਗੋਭੀ ਸ਼ੋਭੀ।
ਕਿਉਂਕਿ ਇਹਨਾਂ ਦੇ ਪਾਪਾ ਦੇ ਆਏ ਤੋਂ ਨਹੀਂ ਫਿਰ ਮੇਰੇ ਤੋਂ ਕੰਮ ਹੁੰਦਾ ਹੈਗਾ। ਜਦ ਇਹਦੇ ਪਾਪਾ ਆਏ ਨੇ ਫਿਰ ਉਹਨਾਂ ਨੂੰ ਵੀ ਆਏ ਹੁੰਦਾ ਬਸ, ਕਿਉਂਕਿ ਸਾਜਰੇ ਦੇ ਉੱਠੇ ਹੋਏ ਹੁੰਦੇ ਨੇ ਵੀ ਸੌਣਾ ਫਿਰ ਹਨਾ।
ਥੋੜ੍ਹੀ ਬਣਾਉਣੀ ਹੈ ਕਿ ਵੱਧ ਬਣਾਉਣੀ ਹੈ?
ਮੈਂ ਵੀ ਹੁਣ ਤਾਂ ਅੱਜ ਸਾਜਰੇ ਸੌਂਗੀ, ਮੈਂ ਅੱਜ ਫੋਨ ਨਹੀਂ ਦੇਖਣਾ ਹੈਗਾ, ਕਿਉਂਕਿ ਸਵੇਰੇ ਫਿਰ ਉੱਠ ਨਹੀਂ ਹੁੰਦਾ।
ਜਿੰਨੇ ਬਣਨੀ ਹੈ।
ਚੱਲ ਸਾਰੇ ਪਰੇ ਹੋ ਜਾ।
ਓ ਮਾਈ ਗॉड।
ਹਾਂਜੀ ਫਰੈਂਡਸ, ਸਬਜ਼ੀ ਮੈਂ ਬਣਾ ਲਈ ਜੀ। ਸਹਿਜ ਕਹਿੰਦੀ ਮੰਮਾ ਯੈਲੋ ਯੈਲੋ ਕਲਰ ਦੀ ਬਣਾਇਓ, ਬਸ ਆਹ ਕਲਰ ਰੱਖਿਓ, ਆਹ ਵਾਲਾ ਕਲਰ ਰੱਖਿਓ। ਕਹਿੰਦੀ ਫਿੱਕਾ ਫਿੱਕਾ ਜਿਹਾ ਯੈਲੋ ਯੈਲੋ। ਇਹਨੂੰ ਪਤਾ ਨਹੀਂ ਕੀ ਯੈਲੋ ਜੀ ਸਬਜ਼ੀ ਖਾਣ ਦਾ ਚਾਅ ਚੜਿਆ ਹੋਇਆ। ਕਹਿੰਦੀ ਰੰਗ ਮਤਲਬ ਕਿ ਲਾਲੀ ਜੀ ਵਾਲੀ ਨਾ ਬਣਾਇਓ, ਯੈਲੋ ਯੈਲੋ ਬਣਾਇਓ। ਮੈਂ ਕਿਹਾ ਚੱਲ ਯੈਲੋ ਬਣਾ ਲੈਂਦੇ ਹਾਂ।
ਕਿਆ ਵਾ ਮੰਮਾ, ਲਾਲ ਮਿਰਚ ਪਾਉਣਾ ਉਹਦਾ ਹੁੰਦਾ ਉਹ।
ਕੀ ਲਾਲ ਮਿਰਚ ਵੀ ਪਾਈ ਆ। ਉਹ ਸ਼ਾਇਦ ਹਲਦੀ ਆ, ਉਹ ਕਲਰ ਜ਼ਿਆਦਾ ਸੀ, ਉਹ ਤੇਜ਼ ਸੀਗੀ ਹਲਦੀ, ਵਧੀਆ ਨਹੀਂ ਸੀ ਉਹ, ਸਬਜ਼ੀ ਨੂੰ ਹੋਰ ਰੰਗ ਕਰ ਦਿੰਦੀ ਸੀਗੀ। ਆਹ ਹੁਣ ਦੇਖੋ ਘੱਟ ਪਾਈ ਆ ਨਾ, ਯੈਲੋ ਯੈਲੋ ਹੋਈ। ਸਹਿਜ ਲੱਗੀ ਆ ਭਾਂਡੇ ਮਾਂਜਣ ਜਾ ਕੇ, ਹੁਣ ਬੁੱਕ ਚੱਕ ਲਾ ਆਪਣੀ।
ਹੁਣ ਮੈਂ ਠੀਕ ਹੈ।
ਇਹਨੂੰ ਚਾਅ ਚੜਿਆ ਹੋਇਆ ਭਾਂਡੇ ਧੋਣ ਦਾ, ਕਹਿੰਦੀ ਮੈਂ ਭਾਂਡੇ ਮਾਂਜਣਾ। ਇਸ ਤੋਂ ਬਾਅਦ ਹੁਣ ਮੈਂ ਆਟਾ ਗੁੰਨੂੰਗੀ। ਉਹ ਦੇਖੋ ਮੇਰੀ ਪਰਾਤ ਧੋ ਕੇ ਰੱਖੀ ਹੋਈ ਆ ਤੇ ਉਹ ਹੋਈ ਆ ਪਰਾਤ, ਹੁਣ ਮੈਂ ਆਟਾ ਗੁੰਨੂੰਗੀ।
ਉਸ ਦਿਨ ਮੰਮਾ ਪਤਾ ਮੈਂ ਕਿੱਥੇ ਖੜ ਕੇ ਆਟਾ ਗੁੰਨਦਾ ਸੀ?
ਮਠਿਆਈਆਂ ਹੀ ਮਠਿਆਈਆਂ, ਮਠਿਆਈਆਂ ਹੀ ਮਠਿਆਈਆਂ, ਭਾਜੀ ਮਠਿਆਈਆਂ, ਕਿੰਨਾ ਸਮਾਨ ਹੋਇਆ ਪਿਆ, ਸ਼ੈਲਫ ਸਾਰੀ ਭਰੀ ਪਈ ਆ।
ਇੱਥੇ। ਵਿਆਹ ਵਿਆਹ ਕਰਦੇ ਸੀ, ਵਿਆਹ ਨਿਕਲ ਗਿਆ।
ਨਿਕਲ ਗਿਆ। ਤੇ ਲਓ ਜੀ, ਸਬਜ਼ੀ ਹੋ ਗਈ ਆਪਣੀ ਰੈਡੀ।
ਮੰਮਾ, ਆਪਾਂ ਕਿੰਨਾ ਕੁਝ ਖਰੀਦ ਲੈਂਦੇ ਆ, ਹਨਾ?
ਫੁੱਲ ਜਮਾਂ ਨੀ ਗੋਭੀ ਦੇ ਘੁਲੇ ਹੈਗੇ, ਐਨ ਕੱਲਾ ਕੱਲਾ ਫੁੱਲ ਪਿਆ। ਇਹ ਲਓ, ਕੱਲਾ ਕੱਲਾ ਫੁੱਲ ਪਿਆ ਦੇਖੋ ਸਾਰੇ। ਆਲੂ ਥੋੜੇ ਜਿਹੇ ਘੁਲ ਰਹੇ ਨੇ, ਆਲੂ ਜਲਦੀ ਬਣ ਰਹੇ ਨੇ। ਮੈਂ ਇਕੱਠੇ ਹੀ ਕਰਤਾ ਨਾ ਸਾਰਾ ਸਮਾਨ, ਨਹੀਂ ਮੈਂ ਥੋੜਾ ਜਿਹਾ ਪਹਿਲਾਂ ਗੋਭੀ ਉਹ ਕਰ ਲੈਣੀ ਸੀ, ਬਾਅਦ ਚੋਂ ਆਲੂ ਪਾਉਣੇ ਸੀ। ਪਰ ਇੰਨੇ ਫਿਰ ਵੀ ਇੰਨੇ ਨਹੀਂ ਘੁਲ ਰਹੇ, ਠੀਕ ਨੇ। ਜੇ ਜ਼ਿਆਦਾ ਕੜਛੀ ਮਾਰਾਂਗੇ
ਜੇ ਜ਼ਿਆਦਾ ਕੜਛੀ ਮਾਰਾਂਗੇ ਉਦੋਂ ਫਿਰ ਘੁਲਣਗੇ। ਹੁਣ ਮੈਂ ਆਟਾ ਗੁੰਨ ਲਵਾਂ ਜੀ, ਮੈਂ ਆਟਾ ਗੁੰਨ ਕੇ ਤੁਹਾਨੂੰ ਫੇਰ ਮਿਲੂੰਗੀ। ਸਹਿਜ ਦੇ ਪਾਪਾ ਦੇ ਆ ਕੇ।
ਮੰਮਾ, ਅੱਜ ਇੱਥੇ ਬੈਠ ਕੇ ਆਟਾ ਗੁੰਨ ਲਿਆ।
ਤੇ ਸੈਰ ਜਾਣਾ ਸਾਡੀ ਬੰਦ ਹੋਈ ਹੋਈ ਆ, ਅਸੀਂ ਜਾਂਦੇ ਨਹੀਂ ਹੈਗੇ ਕਿਉਂਕਿ ਹਜੇ ਟਾਈਮ ਨਹੀਂ ਲੱਗਦਾ ਹੈਗਾ ਅਤੇ ਮੀਂਹ ਦਾ ਮੌਸਮ ਵੀ ਨਾ।
ਚਲੋ ਹੁਣ ਕੀ ਗੱਲਾਂ ਥੋੜੇ ਹੋ ਗਏ ਵਿਆਹ ਤੇ।
ਪਾਪਾ ਨੂੰ ਸਾਹ ਬਹੁਤ ਚੜ੍ਹਨ ਲੱਗ ਗਿਆ ਸਹਿਜ। ਪਾਪਾ ਹੁਣ ਪਏ ਵੀ ਜਦ ਗੱਲ ਕਰਦੇ ਆ ਨਾ ਫੋਨ ਤੇ, ਅਗਲਾ ਪੁੱਛਣ ਲੱਗ ਜਾਂਦਾ ਵੀ ਕੀ ਗੱਲ ਤੇ ਸਾਹ ਕਿਉਂ ਇੰਨਾ ਚੜਾਇਆ। ਪਾਪਾ ਨੂੰ ਸਾਹ ਬਹੁਤ ਚੜ੍ਹਨ ਲੱਗ ਗਿਆ ਹੁਣ। ਪਾਪਾ ਬਹੁਤ ਤਾਂ ਹੋਣ ਲੱਗ ਗਏ। ਸਹਿਜ ਦੇ ਪਾਪਾ ਨੂੰ ਜੀ ਸਾਹ ਬਹੁਤ ਜ਼ਿਆਦਾ ਚੜ੍ਹਨ ਲੱਗ ਗਿਆ। ਸਹਿਜ, ਦੋ ਗਲਾਸ ਹੋਰ ਆਉਂਦੇ ਨੇ। ਮੰਮਾ ਭਾਂਡੇ ਲਈ ਜਾਂਦੀ ਆ। ਤੇ ਤਾਂ ਕਰਕੇ ਹੁਣ ਇਹਦੇ ਪਾਪਾ ਨੂੰ ਮੈਂ ਲੈ ਕੇ ਜਾਇਆ ਕਰੂੰਗੀ ਸੈਰ ਕਰਨ ਦੇ ਲਈ, ਨਾਲੇ ਮੇਰੀ ਹੋ ਜਾਇਆ ਕਰੂਗੀ, ਨਾਲੇ ਇਹਦੇ ਪਾਪਾ ਦੀ ਸੈਰ ਹੋ ਜਾਇਆ ਕਰੂਗੀ, ਹਨਾ।
ਵਿੱਚ ਨਾ ਸਿੱਟੋ।
ਲੈ ਭਾਈ, ਤੇ ਸਬਜ਼ੀ ਨੂੰ ਹੁਣ ਆਪਾਂ ਸਿਮ ਤੇ ਰੱਖਿਆ ਹੋਇਆ, ਬਸ ਬਣਨੇ ਵਾਲੀ ਆ। ਚੱਕ ਕੇ ਮੈਂ ਇੱਧਰ ਰੱਖ ਦੇਣੀ ਮੈਂ ਇਹ, ਤੇ ਮੈਂ ਆਟਾ ਗੁੰਨ ਲਵਾਂ, ਫਿਰ ਤੁਹਾਨੂੰ ਮਿਲਦੀ ਹਾਂ। ਅਸੀਂ ਅੱਜ ਬਣਾਈ ਆ ਜੀ।
ਅੱਛਾ ਜੀ, ਅਸੀਂ ਅੱਜ ਬਣਾਈ ਹੈ ਜੀ।
ਆਹ ਦੇਖੋ, ਆਹ ਦੇਖੋ, ਬਾਈ ਵੀ ਦੇਖਦੇ ਆ ਜੀ ਤੁਹਾਡਾ, ਅਸੀਂ ਲਾਈਵ ਦੇਖ ਰਹੇ ਆ, ਬੈਠੇ ਆ, ਬਾਈ ਵੀ ਦੇਖਦੇ ਆ। ਹੈਲੋ ਕਰ ਦੋ।
ਹੈਲੋ।
ਹੈਲੋ ਬਾਈ ਜੀ, ਸਾਡੇ ਕੋਲ ਜਲਦੀ ਆਓ, ਮਿਲਣ ਨੂੰ ਬਹੁਤ ਦਿਲ ਕਰਦਾ ਬਾਈ ਤੈਨੂੰ।
ਸੁਣ ਲਿਆ ਵੀਰੇ? ਆਵਾਜ਼ ਘੱਟ ਕਰ ਸਹਿਜ।
ਛੱਡੋ।
ਕਹਿੰਦੇ ਤੁਹਾਨੂੰ ਮਿਲਣ ਨੂੰ ਬਹੁਤ ਦਿਲ ਕਰਦਾ, ਜਲਦੀ ਸਾਡੇ ਕੋਲ ਆਓ ਤੇ ਤੁਹਾਡਾ ਲਾਈਵ ਚੱਲ ਰਿਹਾ, ਅਸੀਂ ਵੀ ਬਹੁਤ ਜਲਦੀ ਤੁਹਾਡੇ ਕੋਲ ਆਵਾਂਗੇ।
ਪਰ ਰਾਤ ਰਹਿ ਕੇ ਜਾਇਓ ਸਾਡੇ ਕੋਲ,
ਹਾਂ।
ਨਾਈਟ ਰਹਿ ਕੇ ਜਾਇਓ ਸਾਡੇ ਕੋਲ, ਇਹ ਸਾਡੀ ਸ਼ਰਤ ਆ।
ਹਾਂ, ਅਸੀਂ ਆਪਣੇ ਕੋਲ ਨਾਈਟ ਰੱਖਾਂਗੇ ਫਿਰ।
ਹਾਂ, ਅਸੀਂ ਸੇਵਾ ਦਾ ਮੌਕਾ ਦਿਓ ਸਾਨੂੰ ਵੀ।
ਹਾਂ।
ਵੀ ਭਾਈ ਅਸੀਂ ਆਉਣਾ ਹੈ,
ਹਾਂ, ਦੱਸ ਕੇ ਆਇਓ।
ਹੈਲੋ ਹੈਲੋ। ਹਾਂਜੀ, ਬਹੁਤ ਵਧੀਆ ਲੱਗਦੇ ਹੋ।
ਫਿਰ ਆਪਾਂ ਘੁੰਮਣ ਵੀ ਇਕੱਠੇ ਚੱਲਾਂਗੇ ਕਿਤੇ।
ਦੱਸੋ।
ਜੇ ਆਪਣਾ ਤੁਸੀਂ ਆਏ ਹੋਏ ਸਾਡੇ ਕੋਲ, ਤੁਹਾਡਾ ਮਨ ਲੱਗ ਗਿਆ, ਫਿਰ ਆਪਾਂ ਘੁੰਮਣ ਵੀ ਇਕੱਠੇ ਜਾਵਾਂਗੇ ਪੱਕਾ।
ਹਾਂ, ਆਪਾਂ ਕਿਤੇ ਘੁੰਮਣ ਦਾ ਵੀ ਟੂਰ ਬਣਾਵਾਂਗੇ, ਕਿਤੇ ਘੁੰਮ ਕੇ ਆਵਾਂਗੇ, ਟੂਰ ਬਣਾਵਾਂਗੇ ਆਪਾਂ ਕਿਤੇ ਨਾ ਕਿਤੇ ਜ਼ਰੂਰ ਇਕੱਠੇ ਜਾ ਕੇ ਆਵਾਂਗੇ।
ਪਾਉਂਦੇ ਵੀ ਸੀ, ਕਿਆ ਬਾਤ ਆ ਬਾਈ। ਹਰਜੀਤ ਬਾਈ ਜੀ ਕਹਿੰਦੇ ਭੰਗੜਾ ਪਾਉਂਦੇ ਸੀ,
ਹਾਂਜੀ, ਬਹੁਤ ਭੰਗੜਾ ਪਾਉਂਦੇ ਸੀ ਇਹ, ਸਿਖਾਉਂਦੇ ਵੀ ਸੀਗੇ ਬੱਚਿਆਂ ਨੂੰ।
ਸਿਖਾਉਂਦੇ ਵੀ ਸੀ।
ਉਹੀ ਲਾਈਨ 'ਚ ਹੀ ਹੈ।
ਹਾਂਜੀ ਪਰ ਇਹਨਾਂ ਨੂੰ ਫਿਰ
ਹਾਂਜੀ। हम लिख रहे हैं, पापा कह रहे हैं हम लिख रहे हैं।
ਕਿਉਂਕਿ ਸਿਖਾਉਂਦੇ ਵੀ ਸੀਗੇ ਤੇ ਪਾਉਂਦੇ ਵੀ ਸੀਗੇ, ਫਿਰ ਕੰਮਾਂ ਦੇ ਨਾਲ ਨਾਲ ਜਦੋਂ ਕਬੀਲਦਾਰੀਆਂ ਵੱਧ ਜਾਂਦੀਆਂ, ਫਿਰ ਬੰਦਾ ਕੰਮ ਛੱਡ ਕੇ ਹੋਰ ਕੰਮਾਂ 'ਚ ਪੈ ਜਾਂਦਾ, ਤਾਂ ਕਰਕੇ ਫਿਰ ਹੋਰ ਕੰਮ ਕਰਨੇ ਪਏ।
ਬਹੁਤ ਸਕੂਲਾਂ 'ਚ ਭੰਗੜਾ ਸਿਖਾਇਆ ਮੈਂ ਵੀ, ਲਲਹੇੜੀ ਲਲਹੇੜੀ ਹਾਈ ਸਕੂਲ ਸਿਖਾਇਆ, ਆਰੀਆ ਸਕੂਲ ਸਿਖਾਇਆ, ਬਹੁਤ ਸਕੂਲਾਂ 'ਚ ਸਿਖਾਇਆ ਮੈਂ।
ਸਕੂਲਾਂ ਦੇ ਵਿੱਚ ਜਾਂਦੇ ਹੁੰਦੇ ਸੀਗੇ। ਆਰੀਆ ਸਕੂਲ ਹੋਣਾ ਸੀਗਾ ਖੰਨੇ।
ਖੰਨੇ।
ਅੱਛਾ, ਹਾਂ ਸੱਚ।
ਇੱਥੇ ਇੰਗਲਿਸ਼ ਇੱਥੇ ਇੰਗਲਿਸ਼ ਸਕੂਲ ਸੀ, ਖਾਲਸਾ ਸਕੂਲ 'ਚ ਵੀ ਸਿਖਾਇਆ।
ਹਾਂ, ਇਹਨਾਂ ਹਾਂ, ਇਹ ਭੰਗੜਾ
और
ਹੁਣ ਤਾਂ ਭੁੱਲ ਗਿਆ ਕਿ ਭੰਗੜਾ ਪਾਉਣਾ।
ਮੈਂ ਉਹੀ ਦੱਸਿਆ ਇਹਨਾਂ ਨੂੰ, ਮੈਂ ਕਿਹਾ ਹੁਣ ਤਾਂ ਭੁੱਲ ਗਏ ਭੰਗੜਾ ਪਾਉਣਾ।
ਅਸੀਂ ਤਾਂ ਬਹੁਤ ਤੇਜ਼ ਭੰਗੜਾ ਪਾਉਂਦੇ ਹੁੰਦੇ ਸੀਗੇ ਜਦ ਤਾਂ, ਹੁਣ ਤਾਂ ਹੌਲੀ ਹੌਲੀ ਪਾਉਣ ਲੱਗ ਗਏ ਰੇਕ।
ਅਸੀਂ ਤਾਂ ਆ ਜਾਂਗੇ, ਤੁਸੀਂ ਰਾਤ ਦੇਖ ਲਿਓ, ਅਸੀਂ ਆ ਜਾਂਗੇ। ਬਸ ਸਾਨੂੰ ਸੰਭਾਲਣ ਵਾਲੇ ਹੋ ਜਿਓ।
ਨਹੀਂ ਨਹੀਂ, ਸਾਡੇ ਕੋਲ ਰਾਤ ਰਹੋ ਤੁਸੀਂ, ਅਸੀਂ ਸੰਭਾਲ ਲਾਂਗੇ, ਤੁਸੀਂ ਸਾਡੇ ਕੋਲ ਆ ਜਿਓ ਬਸ।
ਤੁਸੀਂ ਥੱਕ ਜਾਣਾ ਸੰਭਾਲਣ ਲੱਗੇ, ਭੱਜਣਾ ਤੁਸੀਂ।
ਹਾਂ।
ਤੁਸੀਂ ਸਾਡੇ ਕੋਲੋਂ ਭੱਜਣਾ ਛੇਤੀ ਛੇਤੀ, ਅਸੀਂ ਨਹੀਂ ਭੱਜਣ ਦਿੰਦੇ ਫਿਰ।
ਹਾਂ, ਅਸੀਂ ਤੁਹਾਨੂੰ, ਤੁਸੀਂ ਥੱਕ ਜਾਣਾ ਸਾਡੇ ਕੋਲ।
ਅਸੀਂ ਮਾਲਵੇ ਵਾਲੇ ਆ, ਮਾਲਵੇ ਵਾਲੇ। ਅਸੀਂ ਮਾਲਵੇ ਵਾਲੇ ਆ।
ਇਹ ਮਾਲਵੇ ਚ ਨਹੀਂ, ਬਠਿੰਡਾ ਮਾਲਵੇ ਚ ਨਹੀਂ,
ਅਰੇ
ਅਸੀਂ ਮਾਲਵੇ ਵਾਲੇ ਆ, ਮਾਲਵੇ ਚ ਉਹ ਵੀ। ਅਸੀਂ ਸ਼ੁੱਧ ਲੁਧਿਆਣਾ ਮਾਲਵੇ ਵਾਲੇ ਚ ਆ।
ਮਾਲਵੇ ਚ ਆ। ਹਾਂ, ਅਸੀਂ ਨਹੀਂ ਤੁਹਾਨੂੰ ਤਾਂ ਉਹ ਕਰਨ ਦਿੰਦੇ, ਜਾਣ ਨਹੀਂ ਦਿੰਦੇ, ਕੋਲ ਰੱਖਾਂਗੇ।
ਤੁਹਾਨੂੰ ਪਤਾ ਹੈ ਭੰਗੜੇ ਕਰਕੇ। ਜਲੰਧਰ, ਹਾਂ, ਜਲੰਧਰ ਵੀ ਆਉਣਾ।
ਭਾਈ ਪਰ ਵੈਸੇ ਸਾਡਾ ਰਹਿਣਾ ਬਸੇਰਾ ਛੋਟਾ ਹੈ।
ਹਿਮਾਂਸ਼ੂ ਜੀ, ਜਲੰਧਰ ਵੀ
ਹਾਂ, ਸਾਡਾ ਘਰ ਛੋਟਾ ਹੈ ਪਰ ਦਿਲ ਬਹੁਤ ਬੜਾ ਹੈ। ਬਸ ਇੰਨਾ ਕਾ ਵੀ ਤੁਸੀਂ ਐਡਜਸਟ ਕਰ ਲਿਓ, ਸਾਡਾ ਘਰ ਛੋਟਾ ਦਿਲ ਬੜਾ ਹੈ, ਤੁਸੀਂ ਰਹੋ।
ਭੰਗੜੇ ਵਾਸਤੇ ਆਉਣਾ, ਕੰਪੀਟੀਸ਼ਨ ਕੱਪ ਹੋਣਾ, ਭੰਗੜਾ ਕੱਪ।
ਓਕੇ ਜੀ।
ਲਾਈਵ ਖਾਲਸਾ ਕੋ ਤੁਹਾਨੂੰ ਪਤਾ ਲੱਗ ਗਿਆ ਹੋਣਾ, ਉੱਥੇ ਆਉਣਾ।
ਓਕੇ ਜੀ, ਓਕੇ ਓਕੇ, ਆਉਂਗੇ ਆਉਂਗੇ, ਦੇਖਾਂਗੇ, ਆਉਂਗੇ।
ਸਰਜੂ।
ਚਲੋ ਜੀ, ਅਸੀਂ ਰੋਟੀ ਖਾ ਲਈਏ, ਨਾਲੇ ਤੁਹਾਡਾ ਲਾਈਵ ਦੇਖਦੇ ਆ, ਨਾਲੇ ਮੈਂ ਆਪਣੇ ਫੋਨ ਤੋਂ ਵੀ ਦੇਖਦੀ ਆ।
ਕਰਦੇ।
10 ਵੱਜ ਗਏ, 10 ਦਾ ਟਾਈਮ ਹੋ ਗਿਆ, ਰੋਟੀ ਪਾਣੀ ਅਸੀਂ ਖਾ ਲਿਆ।
ਅਸੀਂ ਦੇਖ ਕੇ ਹਟਿਆ ਗੁੰਨੂ ਸਾਹਿਬ ਉਹਨਾਂ ਦਾ ਲਾਈਵ ਵਾਧੂ ਗੱਲ ਕੀਤੀ ਹੈ, ਬਟ
ਪਰ ਹਜੇ ਤੱਕ ਪੜ੍ਹੀ ਨਹੀਂ ਹੈਗੀ ਸ਼ਾਇਦ, ਕਿ ਕਰ ਲਿਆ, ਹੋ ਗਿਆ ਪੂਰਾ। ਆ ਸਰਦਾਰ ਸਾਹਿਬ ਜੀ ਸਾਡੇ ਪੈ ਗਏ, ਦੁੱਧ ਚੱਕ ਲਓ ਆਪਣਾ।
ਮੈਂ ਤਾਂ ਸੋ ਜਾਣਾ।
ਇਹ ਤੇ ਅਸੀਂ ਕਰਨ ਲੱਗੇ ਹਾਂ ਬਲੌਗ the and, ਨਾਈਟ ਹੋ ਗਈ।
ਕਰ ਤਾਂ ਰਹੀ ਆ ਪਾਪਾ ਜੀ, ਅਸੀਂ ਕਰ ਤਾਂ ਰਹੇ ਹਾਂ।
ਤੇ ਹੁਣ ਵਲੌਗ ਦਾ ਕਰਦੇ ਆਪਾਂ ਐਂਡ। ਹੁਣ ਬਸ ਜੀ ਸੌ ਜਾਣਾ, ਕਿਉਂਕਿ ਇਹਨਾਂ ਦੀ ਸਵੇਰੇ ਵੈਨ ਵੀ ਜਲਦੀ ਆਉਣੀ ਆ 7 ਵਜੇ ਆਪਣਾ, 6:45 ਵਜੇ ਰੈਡੀ ਹੋ ਜਿਓ ਆਪਣਾ।
ਕੱਲ ਨੂੰ ਸਾਜਰੇ ਉੱਠਣਾ ਪੈਣਾ।
7 ਵਜੇ ਵੈਨ ਆ ਜਾਣੀ ਆ, 7 ਵਜੇ ਵੈਨ ਆ ਜਾਣੀ ਆ ਕੱਲ੍ਹ ਨੂੰ, ਇਹਨਾਂ ਦੀ ਵੈਨ 7 ਵਜੇ ਆ ਜਾਣੀ ਆ। ਮੈਨੂੰ ਵੀ ਕੱਲ੍ਹ ਨੂੰ ਜਲਦੀ ਉੱਠਣਾ ਪਊਗਾ। ਮਿਲਾਂਗੇ ਜੀ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਲੱਗਿਆ। ਤੇ ਦੁੱਧ ਪੀ ਲਓ ਜਾ ਕੇ ਪੁੱਤ ਆਪਣਾ ਤੁਸੀਂ ਵੀ।
ਮੈਂ ਤਾਂ ਸੋ ਜਾਣਾ।
ਨਾ ਨਾ, ਦੁੱਧ ਪੀਣਾ ਉਹ ਲੈ।
ਦੁੱਧ ਭੁੱਲ ਜਾਣਾ।
ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਫਿਰ। ਓਕੇ ਜੀ, bye bye, good night, take care, bye bye.